ਜੀ, ਕਿਸੇ ਖਿੱਤੇ ਨੂੰ, ਕਿਸੇ ਕੌਮ ਨੂੰ, ਕਿਉਂਕਿ ਕੌਮ ਸ਼ਬਦ ਤੇ ਖੜੀ ਹੈ, ਸਾਡਾ ਗੁਰੂ ਸ਼ਬਦ ਹੈ। ਸ਼ਬਦ ਜੰਗ ਹੁੰਦਾ ਇੱਕ, ਦੋ ਪ੍ਰਕਾਰ ਦੇ ਜੰਗ ਹੁੰਦੇ ਆ। ਪਹਿਲਾਂ ਜੰਗ ਜਦੋਂ ਪ੍ਰਤੱਖ ਜੰਗ ਚੱਲਦਾ ਨਾ ਕੋਈ, ਪ੍ਰਤੱਖ ਜੰਗ ਸਿੱਧਾ ਨਹੀਂ ਹੁੰਦਾ, ਪ੍ਰਤੱਖ ਜੰਗ ਤੋਂ ਪਹਿਲਾਂ ਸ਼ਬਦ ਜੰਗ ਚੱਲਦੀ ਹੁੰਦੀ ਹੈ। ਪਹਿਲਾਂ ਮਾਹੌਲ ਬਣਾਇਆ ਜਾਂਦਾ ਹੈ, ਇੱਕ ਪਿੜ ਸਿਰਜਿਆ ਜਾਂਦਾ ਹੈ, ਇੱਕ ਸਿਧਾਂਤ ਹੁੰਦਾ ਹੈ। ਜਰਵਾਣੇ ਕੋਲ ਵੀ ਸਿਧਾਂਤ ਹੁੰਦਾ ਹੈ ਤੇ ਲੜਨ ਵਾਲੇ ਮਰਜੀਵੜਿਆਂ ਕੋਲ ਵੀ ਇੱਕ ਸਿਧਾਂਤ ਹੁੰਦਾ ਹੈ। ਦੋਵਾਂ ਉਹ ਸਿਧਾਂਤ ਲੜ ਰਹੇ ਹੁੰਦੇ ਆ, ਕੋਈ ਫੌਜ ਨਹੀਂ ਲੜਦੀ ਹੁੰਦੀ ਕਦੇ, ਸਿਧਾਂਤ ਲੜਦੇ ਆ। ਸਾਡਾ ਸਿਧਾਂਤ ਸ਼ਬਦ ਹੈ ਤੇ ਪੰਜਾਬ ਯੂਨੀਵਰਸਿਟੀ ਤੇ ਹਮਲਾ ਸ਼ਬਦ ਤੇ ਹਮਲਾ ਹੈ। ਉੱਥੋਂ ਦੇ ਪੜ੍ਹੇ ਪੜ੍ਹਾਏ ਵਿਦਵਾਨ ਬਣਦੇ, ਉੱਥੋਂ ਦੇ ਪੜ੍ਹੇ ਪੜ੍ਹਾਏ ਖਾਲਸਾ ਜੀ ਸ਼ਬਦ ਦਾ ਪ੍ਰਚਾਰ ਕਰਦੇ ਆ, ਬੜੇ ਬੜੇ ਵਿਦਵਾਨ ਪੈਦਾ ਕੀਤੇ ਉਸ ਯੂਨੀਵਰਸਿਟੀ ਨੇ। ਤੇ ਗੱਲ ਇਹ ਹੁੰਦੀ ਖਾਲਸਾ ਜੀ, ਤੁਹਾਡੀ ਸਾਡੀ ਜੜ ਸ਼ਬਦ ਹੈ, ਪਾਤਸ਼ਾਹ ਨੇ ਸ਼ਬਦ ਦੇ ਲੜ ਲਾਇਆ ਆਪਾਂ ਨੂੰ। ਤੇ ਸ਼ਬਦ ਜਿਹੜਾ ਹੁੰਦਾ ਖਾਲਸਾ ਜੀ, ਆਪਾਂ ਜਦੋਂ ਲੜਨਾ ਜਾਂ ਪਿੱਛੇ ਜਿੰਨਾ ਜੰਗ ਯੋਧਾ ਸ਼ਬਦ ਦੇ ਸਿਧਾਂਤ ਤੇ ਖੜ ਕੇ, ਸ਼ਬਦ ਇੱਕ ਜੰਗ ਹੈ। ਪਿੜ ਤਿਆਰ ਕੀਤਾ ਜਾਂਦਾ ਸ਼ਬਦ ਪਹਿਲਾਂ, ਜੰਗ ਹੋਣ ਤੋਂ ਬਾਅਦ ਫੇਰ ਸ਼ਬਦਾਂ ਨਾਲ ਹੀ ਦੱਸਿਆ ਜਾਂਦਾ ਹੈ ਵੀ ਜੰਗ ਦਾ ਨਿਰਣਾ ਕੀ ਹੋਇਆ, ਸੱਚਾ ਕੌਣ, ਝੂਠਾ ਕੌਣ ਹੈ। ਇਸ ਕਰਕੇ ਮੇਰਾ ਬੇਨਤਾ ਹੈ ਖਾਲਸਾ ਜੀ, ਕੋਈ ਮੁੱਦਾ ਹੈ ਜ਼ਰੂਰ ਬੋਲੋ ਭਾਈ ਉਹਦੇ ਤੇ। ਜੰਗਲ ਨੂੰ ਅੱਗ ਲੱਗੀ, ਸਾਰੇ ਭੱਜ ਗਏ, ਚਿੜੀ ਚੁੰਝ ਭਰ ਭਰ ਕੇ ਤੇ ਪਾਣੀ ਪਾਵੇ ਅੱਗ ਤੇ। ਉਹ ਕਿਸੇ ਨੇ ਮਜ਼ਾਕ ਕੀਤਾ, ਹਾਥੀ ਕਹਿੰਦਾ ਵੀ ਮੇਰੇ ਵਰਗੇ ਸੁੰਡਾਂ ਵਾਲੇ ਭੱਜੇ ਫਿਰਦੇ ਆ, ਉਹ ਸਾਡਾ ਪਾਣੀ ਪਾਇਆ ਤਾਂ ਬੁਝੇਗੀ ਅੱਗ, ਤੂੰ ਤੇਰੀ ਚੁੰਝ ਕੀ ਕਰੇਗੀ ਇੱਥੇ ਪਾਣੀ ਪਾਇਆ। ਉਹ ਕਹਿੰਦੀ ਮਹਾਤਮਾ ਜੀ, ਮੈਂ ਇਸ ਜੰਗਲ 'ਚ ਰਹੀ ਹੋਈ ਆ, ਇਹ ਇਸ ਜੰਗਲ ਦਾ ਖਾਧਾ ਵਿੱਠਾਂ ਕਰ ਕਰ ਇਸ ਜੰਗਲ ਦੇ ਪੱਤੇ ਲਬੇੜੇ ਐ, ਅੱਗ ਲੱਗੀ ਆ, ਮੈਂ ਚੁੰਝ ਨਾਲ ਪਾਣੀ ਪਾਉਣੀ, ਜਦੋਂ ਦਰਗਾਹ 'ਚ ਲੇਖਾ ਹੋਏਗਾ ਮੈਂ ਦੱਸਾਂਗੀ ਵੀ ਪਰਮੇਸ਼ਰ ਤੂੰ ਮੈਨੂੰ ਚੁੰਝ ਦਿੱਤੀ, ਜੇ ਮੈਨੂੰ ਸੁੰਡ ਦਿੰਦਾ ਤੇ ਮੈਂ ਸੁੰਡ ਨਾਲ ਪਾਣੀ ਪਾਉਂਦੀ। ਇਸ ਕਰਕੇ ਮੇਰੀ ਬੇਨਤੀ ਹੈ ਖਾਲਸਾ ਜੀ ਵੀ ਬਾਬਾ ਜੀ ਦਾ ਸ਼ਹੀਦਾ ਜਿਹੜਾ ਹੋਇਆ ਉਹ ਸਿਧਾਂਤ ਤੇ ਹੋਇਆ, ਕਿਉਂਕਿ ਸਿਧਾਂਤ ਉਹ ਸਿਧਾਂਤੀ ਲੋਕ ਸਨ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ। ਉਹ ਸਿਧਾਂਤ ਯਾਦ ਰੱਖਣਾ ਚਾਹੀਏ। ਉਹ ਸਿਧਾਂਤ ਗੁਰੂ ਦਾ ਸਤਿਕਾਰ ਹੈ, ਗੁਰੂ ਪੰਥ ਦਾ ਸਤਿਕਾਰ ਹੈ, ਸਾਡੀ ਮਾਣ ਮਰਿਆਦਾ ਹੈ, ਸਾਡੀ ਪਰੰਪਰਾ ਹੈ, ਜਿਹਦੇ ਵਿੱਚ ਅਸੀਂ ਕਿਸੇ ਨੂੰ ਵੀ ਦਖਲ ਨਹੀਂ ਦੇਣ ਦਿਆਂਗੇ ਭਾਈ। ਇਹ ਪੰਥ ਦੀ ਪੰਥ ਦਾ ਰਾਜ ਸਾਜ ਹੈ, ਗੁਰੂ ਖਾਲਸੇ ਪੰਥ, ਗੁਰੂ ਗ੍ਰੰਥ, ਧੰਨ ਗੁਰੂ ਕਲਗੀਧਰ ਸਾਹਿਬ ਦਾ ਸਾਜਿਆ ਪੰਥ ਹੈ ਭਾਈ। ਇਹ ਬੇਨਤੀਆਂ ਪ੍ਰਵਾਨ ਭਾਈ। ਤੇ ਨਾਲ ਮੈਂ ਵੀ ਬੇਨਤੀ ਕਰਦਿਆਂ ਵੀ ਕੋਈ ਬੋਲ ਤਾਂ ਜਾਂਦਾ ਸਟੇਜ ਤੇ, ਉਹ ਜਿਹੜੇ ਵਿਖਾਉਣ ਵਾਲੇ ਉਹ ਵੀ ਫਸਦੇ ਆ ਵਿਚਾਰੇ। ਹੁਣ ਆ ਭੁੱਲਰ ਸਾਹਿਬ ਇਹ ਟੀਵੀ ਵਾਲੇ ਨਾ ਜਿਹੜੇ ਸਾਧ ਸੰਗਤ ਜੀ, ਸਾਨੂੰ ਪਤਾ ਇਹਨਾਂ ਗੁਰਮੁਖਾਂ ਦਾ। ਉਹ ਮੰਨ ਲਓ ਕੋਈ ਸਿੰਘ ਬੋਲ ਜਾਂਦਾ ਕਿਸੇ ਬਚਨ ਤੇ ਬਾਬਤ, ਇਹ ਵਿਚਾਰੇ ਜੇ ਵਿਖਾਉਂਦੇ ਆ, ਜਦੋਂ ਇਹ ਵਿਖਾਉਂਦੇ ਆ ਤੇ ਇਹਨਾਂ ਦੇ ਚੈਨਲ ਜਿਹੜੀ ਉਹ ਪਾਰਟਨਰਸ਼ਿਪ ਹੁੰਦੀ ਨਾ YouTube ਦੀ, ਜਿਹਨੂੰ ਮੋਨੋਟਾਈਜੇਸ਼ਨ ਕਹਿੰਦੇ, ਉਹ ਖਤਮ ਕਰ ਦਿੱਤੀ ਜਾਂਦੀ, ਵੀ ਸਭ ਰਾਹ ਬੰਦ ਕਰ ਦਿੱਤੇ ਜਾਂਦੇ ਆ। ਉਹ ਫਿਰ ਸੰਗਤਾਂ ਸੱਦ ਕੇ ਜਿਹੜਾ ਨਵਾਜਦੀਆਂ ਨਾ, ਉਸੇ ਨਾਲ ਹੀ ਗੁਜ਼ਾਰਾ ਚੱਲਦਾ ਫਿਰ। ਮਤਲਬ ਸੱਚ ਬੋਲਣ ਵਾਲੇ ਬਹੁਤ ਆ, ਪਰ ਸੱਚ ਜਿਨ੍ਹਾਂ ਨੂੰ ਨਹੀਂ ਬਰਦਾਸ਼ਤ ਹੁੰਦਾ ਉਹ ਕਿਹੜਾ ਥੋੜੇ ਆ, ਉਹ ਵੀ ਬਥੇਰੇ ਆ।
ਤੇ ਹਰ ਪਾਸੇ ਹੀ, ਹਰ ਪਾਸਿਓਂ, ਇੱਕ ਪਾਸਿਓਂ ਨਹੀਂ ਹੈ, ਸਾਰੇ ਪਾਸੇ ਹੀ ਹੋਏਗਾ। ਜਿਹੜਾ ਜਿਸ ਲੈਵਲ ਤੇ ਸੱਚ ਬੋਲੇਗਾ ਉਹਦਾ ਉਸ ਲੈਵਲ ਤੇ ਵਿਰੋਧ ਹੋਏਗਾ ਹੀ ਹੋਏਗਾ ਭਾਈ। ਜਿਹੜਾ ਪਿੰਡ ਲੈਵਲ ਤੇ ਸੱਚ ਬੋਲੇਗਾ ਉਹਦਾ ਪਿੰਡ 'ਚ ਵਿਰੋਧ ਹੋਏਗਾ। ਤੁਸੀਂ ਘਰ 'ਚ ਸੱਚ ਬੋਲੋ, ਤੁਹਾਡਾ ਘਰ 'ਚ ਵਿਰੋਧ ਹੋਏਗਾ। ਤੁਸੀਂ ਜ਼ਿਲ੍ਹੇ ਰੂਪ 'ਚ ਬੋਲੋ, ਤੁਸੀਂ ਸਟੇਟ ਲੈਵਲ ਤੇ ਬੋਲੋ, ਤੁਸੀਂ ਇੱਕ ਦੇਸ਼ ਲੈਵਲ ਤੇ ਬੋਲੋ, ਤੁਸੀਂ ਵਿਸ਼ਵ ਲੈਵਲ ਤੇ ਬੋਲੋ, ਜਿੱਡਾ ਸੱਚ ਉੱਚਾ ਹੁੰਦਾ ਜਾਏਗਾ ਵਿਰੋਧ ਵੀ ਉੱਡਾ ਉੱਚਾ ਹੁੰਦਾ ਜਾਏਗਾ ਤੁਹਾਡਾ। ਤੇ ਜੇ ਕੋਈ ਵਿਚਾਰਾ ਇਹ ਪਹਿਰੇ 'ਚ ਕਰਕੇ ਵੀ ਚਲੋ ਅਸੀਂ ਸੱਚ ਸੰਸਾਰ ਨੂੰ ਵਿਖਾਵਾਂਗੇ, ਕੈਮਰੇ ਮੂਵੀ ਆ ਰਹੀ ਉਹਨਾਂ ਦਾ, ਉਹਨਾਂ ਨੂੰ ਇਸ ਪਾਸਿਓਂ ਸਾਰੇ ਹੀ ਸਾਧਨ, ਮਤਲਬ ਜੰਗ ਦੇ ਸਾਰੇ ਹੀ ਰੂਪ ਹੁੰਦੇ ਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਤਰਸ ਕਰੇ। ਇੰਨੀਆਂ ਹੀ ਬੇਨਤੀਆਂ ਭਾਈ ਵੀ ਬਾਬਾ ਜੀ ਨੇ ਜੇ ਸਿਧਾਂਤ ਤੇ ਪਹਿਰਾ ਦੇ ਕੇ ਸ਼ਹੀਦੀ ਦਿੱਤੀ, ਉਹ ਸਿਧਾਂਤ ਯਾਦ ਰੱਖਣਾ।